ਜਿੱਥੇ ਦੁਨੀਆ ਸਜਦੇ ਕਰਦੀ, ਜਿੱਥੇ ਦੁਨੀਆ ਸਜਦੇ ਕਰਦੀ, ਉਹ ਜਿੱਥੇ ਦੁਨੀਆ ਸਜਦੇ ਕਰਦੀ, ਜਿੱਥੇ ਦੁਨੀਆ ਸਜਦੇ ਕਰਦੀ, ਉੱਥੇ ਨਾਲ ਲਗਵਾ ਦੇ ਨੀ ਮਾਂ ਮੈਨੂੰ ਗੌਸ ਪਾਕ ਦੇ। ਸਕੂਲੇ ਲਾ ਦੇ ਨੀ ਮਾਂ ਮੈਨੂੰ ਗੌਸ ਪਾਕ ਦੇ। ਉਹ ਫੁੱਲ ਸਕੂਲੇ ਲਾ ਦੇ ਮੈਨੂੰ ਗੌਸ ਪਾਕ ਦੇ। ਉਹ ਫੁੱਲ ਸਕੂਲੇ ਲਾ ਦੇ ਨੀ ਮਾਂ ਮੈਨੂੰ ਗੌਸ ਪਾਕ ਦੇ। ਮੇਰਾ ਪੀਰ ਸੋਹਣਾ ਜੀਵੇ ਜੀਵੇ,
ਜੀਵੇ ਮੇਰਾ ਪੀਰ ਸੋਹਣਾ ਜੀਵੇ ਜੀਵੇ,
ਜੀਵੇ ਮੇਰਾ ਪੀਰ ਸੋਹਣਾ ਲੱਗੇ ਦਰ ਦਿਲ ਲਕੋ ਲੈਂਦੇ ਆ।
ਉਹ ਜੀਵੇ ਮੇਰਾ ਪੀਰ ਸੋਹਣਾ ਲੱਗੇ ਦਰ ਦਿਲ ਲਕੋ ਲੈਂਦੇ ਆ।
ਜੀਵੇ ਮੇਰਾ ਪੀਰ ਸੋਹਣਾ ਲੱਗੇ ਦਰ ਦਿਲ ਲਕੋ ਲੈਂਦੇ, ਜਦੋਂ ਤੇਰੀ ਯਾਦ ਆਵੇ ਇਕੱਲੇ ਬਹਿ ਕੇ ਰੋ ਲੈਂਦੇ। ਸੋ ਇਹ ਗੱਲਾਂ ਦਿਖਾਵੇ ਦੀਆਂ ਨੇ। ਮੈਂ ਅਜੇ ਤੱਕ ਨਹੀਂ ਦੇਖਿਆ ਕੋਈ ਫਕੀਰ ਦੀ ਖਾਤਰ, ਕੋਈ ਵਿਰਲਾ ਫਕੀਰ ਹੋਣਾ ਜਿਹੜਾ ਰੋਂਦਾ ਹੋਊਗਾ, ਨਹੀਂ ਤਾਂ ਇਹ ਬਹੁਤ ਰੋਂਦਾ ਵੀ ਬਾਬਾ ਸੰਗਤ ਘਟ ਗਈ। ਮੈਂ ਕੋਈ ਵਿਰਲਾ ਦੇਖਿਆ ਜਿਹੜਾ ਫਕੀਰ ਦੀ ਖਾਤਰ ਰੋਂਦਾ ਹੋਵੇ ਵੀ ਮੇਰਾ ਪੀਰ ਕਾਹਤੋਂ ਨਹੀਂ ਆਇਆ। ਆਪਾਂ ਇਹ ਦੇਖਦੇ ਰਹਿੰਦੇ ਹਾਂ, ਜਦੋਂ ਸਾਡਾ ਨਾ ਕੋਈ ਦਿਲ ਤੋਂ ਕਰੀਬੀ, ਜਿਹਨੂੰ ਆਪਾਂ ਦਿਲ ਤੋਂ ਚਾਹੁੰਦੇ ਆ, ਜਦੋਂ ਉਹ ਰੁੱਸ ਜਾਂਦਾ, ਰੋਟੀ ਚੰਗੀ ਨਹੀਂ ਲੱਗਦੀ। ਕਿਉਂ? ਉਹਨੂੰ ਪਿਆਰ ਕਰਦੇ ਆ। ਕਦੇ ਪੀਰ ਦੀ ਯਾਦ ਚ ਛੱਡੀ ਹੈ ਇੱਕ ਡੰਗ ਵੀ? ਵੱਧ ਹੀ ਖਾਂਦੇ ਆ, ਜੇ ਭੰਡਾਰੇ ਚ ਆਇਆ ਜਲੇਬੀਆਂ ਵੀ ਛਕ ਲਓ, ਬੋਲ ਸੱਚੇ ਦਰਬਾਰ। ਕਦੇ ਪੀਰ ਦੀ ਯਾਦ ਚ ਰੋਏ ਹੋਈਏ ਤਾਂ ਹੈ ਨਾ, ਕਹਿਣ ਦੀਆਂ ਗੱਲਾਂ ਨੇ, ਮੈਂ ਪੀਰ ਨੂੰ ਪਿਆਰ ਕਰਦਾ, ਉਵੇਂ ਤਾਂ ਕਦੇ ਕਰੇ ਹੀ ਨਹੀਂ, ਬੋਲ ਸੱਚੇ। ਸੂਹੇ ਵੇ ਚੀਰੇ ਵਾਲਿਆ ਵੇ ਦੋ ਲਾਲੜੀਆਂ,
ਉਹ ਸੂਹੇ ਵੇ ਚੀਰੇ ਵਾਲਿਆ ਦੋ ਲਾਲੜੀਆਂ,
ਸੂਹੇ ਵੇ ਚੀਰੇ ਵਾਲਿਆ ਦੋ ਲਾਲੜੀਆਂ, ਅੱਜ ਪੀਰਾਂ ਦੇ ਦਰ ਆਈਆਂ ਭਾਗਾਂ ਵਾਲੜੀਆਂ। ਕਿਉਂਕਿ ਜਿਨ੍ਹਾਂ ਤੇ ਕਰਮ ਨਵਾਜ਼ੀ ਹੋਈ ਹੈ, ਜਿਨ੍ਹਾਂ ਨੂੰ ਫਕੀਰ ਨੇ ਸੱਦਿਆ ਹੈ, ਜਿਨ੍ਹਾਂ ਨੂੰ ਅਸੀਂ ਮਹੀਨੇ ਮਹੀਨੇ ਦੇ ਫੋਨ ਕਰੀ ਜਾਂਦੇ ਹਾਂ, ਉਹ ਤਾਂ ਆਏ ਹੀ ਨਹੀਂ, ਬੋਲ ਸੱਚੇ ਦਰਬਾਰ।
ਕਿਉਂ? ਕਿਉਂਕਿ ਜਿਨ੍ਹਾਂ ਨੂੰ ਅਸੀਂ ਸੱਦਦੇ, ਅਸੀਂ ਸੱਦਾ ਦਿੰਦੇ ਆ। ਸੋ ਇਧਰੋਂ ਸਾਡੇ ਸਤਿਕਾਰਯੋਗ ਮੇਰੇ ਮਾਮਾ ਜੀ ਸ਼ੇਰਾ ਖਾਨ ਜੀ, ਇਹ ਵੀ ਆਪਣੇ ਬੱਚੇ ਦਾ ਬਹੁਤ ਸਾਰਾ ਮਾਣ ਕਰਦੇ ਆ। ਦਾਤਾ ਚੜ੍ਹਦੀ ਕਲਾ ਰੱਖੇ, ਹਰਮਦਾਨੇ ਫਤਿਹ ਬਖਸ਼ੇ। ਜਿਨ੍ਹਾਂ ਨੂੰ ਅਸੀਂ ਸੱਦਦੇ ਆ, ਉਹ ਨਹੀਂ ਕਦੇ ਆਉਂਦੇ ਹੁੰਦੇ। ਜਿਨ੍ਹਾਂ ਨੂੰ ਫਕੀਰ ਸੱਦਦਾ, ਉਹ ਬਿਨਾਂ ਸੱਦੇ ਵੀ ਆ ਜਾਂਦੇ ਆ। ਬੋਲ ਸੱਚੇ ਦਰਬਾਰ ਕੀ। ਜਿਹਨੂੰ ਸੱਦਣਾ ਹੈ, ਉਹ 100 ਕਿਲੋਮੀਟਰ ਤੋਂ ਚੱਲ ਕੇ ਆ ਜਾਂਦਾ ਹੈ। ਜਿਹਨੂੰ ਨਹੀਂ ਸੱਦਣਾ, ਉਹ ਲਵੇ ਵੀ ਰਹਿ ਜਾਂਦਾ। ਬੋਲੀਂ ਸੱਚੇ ਦਰਬਾਰ ਕੀ। ਕਿਉਂ? ਕਿਉਂਕਿ ਉਹ ਫਕੀਰਾਂ ਦੀ ਰਹਿਮਤ ਹੈ, ਉਹਦੀ ਰੰਗਤ ਹੈ। ਉਹਨੇ ਕਿਹਨੂੰ ਬੁਲਾਉਣਾ ਹੈ, ਕਿਹਤੇ ਕਰਮ ਨਵਾਜ਼ੀ ਹੋਣੀ ਹੈ। ਬੋਲੀਂ ਸੱਚੇ ਦਰਬਾਰ ਕੀ। ਸੋ ਇਸ ਕਰਕੇ ਅੱਜ ਭਾਗਾਂ ਵਾਲਿਆਂ ਜੋ ਵੀ ਆਇਆ, ਉਹ ਸਾਰਿਆਂ ਨੇ ਮਿੱਠੀ ਮਿੱਠੀ ਤਾਲੀ ਦੇ ਨਾਲ, ਹਾਂਜੀ, ਆ ਜਾਓ। ਓ ਸੂਹੇ ਵੇ ਚੀਰੇ ਵਾਲਿਆ ਵੇ ਦੋ ਲਾਲੜੀਆਂ।
ਸੂਹੇ ਵੇ ਚੀਰੇ ਵਾਲਿਆ ਦੋ ਲਾਲੜੀਆਂ।
ਓ ਸੂਹੇ ਵੇ ਚੀਰੇ ਵਾਲਿਆ ਵੇ ਦੋ ਲਾਲੜੀਆਂ।
ਓ ਸੂਹੇ ਵੇ ਚੀਰੇ ਵਾਲਿਆ ਦੋ ਲਾਲੜੀਆਂ।
ਅੱਜ ਪੀਰਾਂ ਦੇ ਦਰ ਆਈਆਂ ਕਰਮਾਂ ਵਾਲੜੀਆਂ।
ਅੱਜ ਪੀਰਾਂ ਦੇ ਦਰ ਆਈਆਂ ਕਰਮਾਂ ਵਾਲੜੀਆਂ।
ਅੱਜ ਸਾਈਆਂ ਦੇ ਦਰ ਆਈਆਂ
ਕਰਮਾਂ ਵਾਲੜੀਆਂ।
ਅੱਜ ਪੀਰਾਂ ਦੇ ਦਰ ਆਈਆਂ ਕਰਮਾਂ ਵਾਲੜੀਆਂ।